ਲਓ ਵੀ ਸੱਜਣੋ, ਅੱਜ ਦੀ ਸ਼ਾਰਟ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ ਸ਼ਹਿਰ ਫਰੀਦਕੋਟ ਤੋਂ, ਕੋਠੇ ਡੋਡ ਰਹਿ ਜਾਂਦੇ ਦੋਸਤੋ, ਚਹਿਲ ਰੋਡ ਦੇ ਉੱਤੇ ਆ ਬਾਈ ਪ੍ਰਦੀਪ ਦੇ ਘਰੋਂ। ਤੇ ਦੂਜਾ ਸੂਆ ਦੋਸਤੋ, ਇੱਕ ਤਾਂ ਬਾਈ ਕੋਲੇ ਹੈਗੀ ਆ ਜਰਸੀ ਵੈੜ, ਬਿਲਕੁਲ ਤਾਜ਼ੀ ਸੂਈ। ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਕੱਲ੍ਹ ਦੀ ਸੂਈ ਆ, ਜੇਰ ਜੂਰ ਨਹੀਂ ਓਕੇ ਆ। ਤੇ ਨਾੜਾਂ ਹਵਾਨੇ ਤੇ ਚੈੱਕ ਕਰ ਸਕਦੇ ਆ ਦੋਸਤੋ, ਬਹੁਤ ਸੋਹਣੀਆਂ ਠਾਈਆਂ ਹੋਈਆਂ ਤੇ ਚਾਰੇ ਚੁੰਡਾਂ ਤੇ ਥਣ ਲੱਗਿਆ ਦੋਸਤੋ, ਕੱਲਾ ਕੱਲਾ ਥਣ ਆ, ਗੈਪ ਗੂਪ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ ਥਣ ਆ। ਤੇ 50-062 ਦੀ ਵੱਛੀ ਨੂੰ ਜਨਮ ਦਿੱਤਾ। ਵੱਛੀ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਵੱਛੀ ਆ ਤੇ ਸੋਹਣਾ ਕੱਦ ਕਾਠ ਆ ਦੋਸਤੋ ਵੈੜ ਦਾ ਵੀ। ਇਸ ਤੋਂ ਅੱਗੇ 2 ਨੰਬਰ ਵੱਛੀ ਦੀ ਗੱਲ ਕਰੀਏ ਤਾਂ ਇਹ ਵੀ 10-12 ਦਿਨਾਂ ਦੀ ਇਹ ਕੱਚੀ ਆ। ਹਵਾਨਾ ਦੋਸਤੋ 10-12 ਦਿਨਾਂ ਦਾ ਹੀ ਅਨੁਮਾਨ ਆ ਵੀ ਸੋਹਣਾ ਤਿਆਰ ਕਰ ਜਾਣਾ। ਢਿੱਲ ਤੋਂ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਮਗਰਲੇ ਪਾਸੋਂ ਢਿੱਲ ਵਿਖਾ ਦਿੰਨੇ ਆ। ਛੋਟੀਆਂ ਛੋਟੀਆਂ ਛਾਂਗਾਂ ਹੈਗੀਆਂ, ਪਰ ਇਹ ਚੱਲਦੀਆਂ ਨਹੀਂ, ਆਮ ਹੀ ਵੈੜਾਂ ਦੇ ਆ ਜਾਂਦੀਆਂ। ਦੂਜੇ ਪਾਸੇ ਤੋਂ ਵੀ ਜੱਜਮੈਂਟ ਕਰ ਸਕਦੇ ਆ। ਤਿੰਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਤੁਸੀਂ ਤਸੱਲੀ ਕਰ ਲੈਣੀ ਇੱਥੇ ਆ ਕੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਇਸ ਤੋਂ ਅੱਗੇ 3 ਨੰਬਰ HF ਵੈੜ ਦੀ ਗੱਲ ਕਰੀਏ ਤਾਂ ਕੱਦ ਕਾਠ ਵੀ ਸੋਹਣਾ, ਇਹ ਵੀ ਹਜੇ 12 ਦਿਨਾਂ ਦੀ ਕੱਚੀ ਹੈ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਸੋਹਣਾ ਥਣਾਂ ਦਾ ਸਾਈਜ਼ ਆ। ਕੱਦ ਕਾਠ ਦੀ ਗੱਲ ਕਰੀਏ, ਪੂਰਾ ਵੱਡਾ ਕੱਦ ਕਾਠ ਆ। ਤਿੰਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਆ ਤਾਂ ਨੰਬਰ ਚੱਲੀ ਜਾਂਦਾ ਬਾਈ ਪ੍ਰਦੀਪ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ Sukhraj dairy farm channel ਨੂੰ ਸਬਸਕ੍ਰਾਈਬ ਕਰ ਲਿਓ। ਆਓ ਫਿਰ ਮਿਲਦੇ ਹਾਂ ਪੂਰੀ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।